ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਭੈਣਾਂ ਦੀ ਡਿਮਾਂਡ ਤੇ ਸੂਟ ਤਿਆਰ ਕਰ ਰਹੇ ਹੁਣ ਆਹ ਵਾਲਾ, ਤੇ ਆਪਾਂ ਇਹਦੇ ਵਿੱਚ ਜੋ ਜੋ ਚਾਹੀਦਾ ਆਪਾਂ ਨੂੰ, ਆਹ ਗੁੱਟੀਆਂ ਕਿਹੜੇ ਕਿਹੜੇ ਰੰਗ ਵਰਤੇ ਨੇ, ਮੈਂ ਆਹ ਤਿੰਨ ਰੰਗ ਵਰਤੇ ਨੇ ਸਿਰਫ। ਬਹੁਤ ਸੌਖਾ ਸੂਟ ਹੈ, ਸੌਖੇ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ। ਤੇ ਇਸ ਤਰ੍ਹਾਂ ਚੌਰਸ ਆਪਾਂ ਪਹਿਲਾਂ ਡੱਬੀਆਂ ਬਣਾ ਲੈਣੀਆਂ ਨੇ ਸਕੇਲ ਨਾਲ, ਇਹ ਆਪਦੀ ਮਰਜ਼ੀ ਹੈ, ਜਿੰਨੇ 2 ਇੰਚ ਦੀ ਰੱਖਣੀ, 1.5 ਦੀ ਰੱਖਣੀ ਆ, ਉਸ ਹਿਸਾਬ ਨਾਲ ਇਹਨੂੰ ਬਣਾ ਲਓ ਬਾਰਡਰ ਤੇ। ਤੇ ਇਹ ਆਪਾਂ ਬਾਂਹ ਹੈ ਤੇ ਇੱਧਰਲੀ ਬਾਂਹ ਤਿਆਰ ਹੋ ਗਈ ਹੋਈ ਹੈ। ਤੇ ਇਸ ਤਰ੍ਹਾਂ ਇਹ ਬਾਰਡਰ ਬਣ ਜੂਗਾ ਇਸ ਤਰ੍ਹਾਂ ਸ਼ਰਟ ਦਾ। ਤੇ ਇਹ ਆਪਾਂ ਅੱਜ ਉਹ ਕਰਦੇ ਆ, ਦੇਖੋ ਆਪਾਂ ਛਾਪਿਆ ਹੈ ਸਕੇਲ ਨਾਲ ਪੈਨ ਲੈ ਕੇ, ਮੈਜਿਕ ਪੈਨ। ਇਹ ਭਾਵੇਂ ਵੱਧ ਮਾਰ ਲਓ ਭਾਵੇਂ ਘੱਟ, ਇਹ ਤਾਂ ਆਪਦੇ ਮੁਤਾਬਕ, ਜਿਵੇਂ ਇੰਨਾ ਬਾਰਡਰ ਕਰਨਾ, ਵੱਡਾ ਕਰਨਾ, ਹੋਰ ਵੱਡਾ, ਇਹ ਆਪਦੇ ਮੁਤਾਬਕ ਆਪਾਂ ਕਰ ਸਕਦੇ ਹਾਂ। ਫੈਬਰਿਕ ਕੋਈ ਵੀ ਲੈ ਲਓ, ਕੱਪੜਾ ਮਤਲਬ ਕੋਈ ਵੀ ਲੈ ਲਓ, ਆਪਾਂ ਉਸੇ ਤੇ ਇਹ ਕਢਾਈ ਹੋ ਜੂਗੀ, ਬਸ ਇੱਕ ਛਿੱਜਣ ਜਿਹੜਾ ਕੱਪੜਾ ਨਾ ਹੋਵੇ। ਤੇ ਆਪਾਂ ਹੁਣ ਦੇਖੋ ਕਿਵੇਂ ਚੱਕਣਾ ਇਹ, ਮਤਲਬ ਮੈਂ ਧਾਗਾ ਪਾ ਰੱਖਿਆ ਸੂਈ 'ਚ, ਸੂਈ 'ਚ ਧਾਗਾ ਪਾਇਆ ਆਪਾਂ ਨੇ, ਗੁੱਟੀ ਦਾ ਪੂਰਾ ਧਾਗਾ ਜਿਹੜਾ 6 ਰੜਾ ਹੁੰਦਾ ਉਹ ਵੀ ਪਾ ਲਿਆ। ਇਹ ਲੰਮੀ ਵੀ ਸੂਈ ਜ਼ਿਆਦਾ ਵਧੀਆ ਰਹੂਗੀ, ਮੇਰੇ ਕੋਲ ਥੋੜ੍ਹੀ ਛੋਟੀ ਹੈ, ਇਸ ਤਰ੍ਹਾਂ ਦੀ ਸੂਈ ਲੈ ਲਓ। ਤੇ ਆਪਾਂ ਇੱਥੋਂ ਆਹ ਜਿਹੜੀ ਚੀਜ਼ ਹੈ ਥੋੜ੍ਹੀ ਚੱਕ ਲਓ, ਜਿਹੜਾ ਆਪਾਂ ਉੱਪਰ ਰੱਖਣਾ ਐ ਇਹ ਥੋੜ੍ਹਾ ਜਿਹਾ ਵੱਡਾ ਰੱਖ ਲਓ, ਆਹ ਥੋੜ੍ਹਾ ਜਿਹਾ ਚੱਕ ਐ ਚੱਕ ਦੱਬ ਕਰ ਲਓ। ਤੇ ਇੱਥੋਂ ਥੋੜ੍ਹਾ ਜਿਹਾ ਵੱਡਾ ਭਰ ਕੇ ਜਿਹੜਾ ਕੱਪੜਾ ਚੱਕਣਾ ਥੋੜ੍ਹਾ ਜਿਹਾ ਛੋਟਾ ਚੱਕ ਲਓ, ਬਸ ਇਸ ਤਰ੍ਹਾਂ। ਇਸ ਤਰ੍ਹਾਂ ਚੱਕ ਦੱਬ ਹੋ ਜੂਗੀ। ਇਸ ਤਰ੍ਹਾਂ ਹੀ ਚੱਕ ਦੱਬ ਕਰਕੇ ਆਪਾਂ ਨੇ ਇਹ ਸਾਰਾ ਮੈਂ ਇਸ ਤਰ੍ਹਾਂ ਹੀ ਬਣਾਇਆ ਹੈ।
ਕੱਪੜਾ ਮਤਲਬ ਘੱਟ ਚੱਕ ਲਓ, ਤੋਪਾ ਜਿਹੜਾ ਥੋੜ੍ਹਾ ਜਿਹਾ ਵੱਡਾ ਭਰ ਲਓ। ਆਪੇ ਹੌਲੀ ਹੌਲੀ ਹੱਥ ਟਿਕ ਜਾਂਦਾ ਜੇ ਆਪਾਂ ਕਰਾਂਗੇ ਕੋਈ ਵੀ ਕੰਮ, ਹੱਥ ਤਾਂ ਟਿਕੇ ਜਾਂਦਾ। ਦੇਖੋ, ਇਹ ਹੁਣ ਇਸ ਤਰ੍ਹਾਂ ਬਣ ਗਿਆ ਸਾਰਾ, ਆਪਾਂ ਇਸ ਤਰ੍ਹਾਂ ਤਿਆਰ ਕਰ ਲੈਣਾ। ਤੇ ਹੁਣ ਆਪਾਂ ਨੇ ਇਹਦੇ ਵਿੱਚ ਆਹ ਫਲਾਵਰ ਪਾਏ ਨੇ ਇਹ ਵਾਲੇ, ਹੁਣ ਇਹ ਪਾਉਣੇ ਆਪਾਂ। ਇਹ ਆਪਾਂ ਨੇ ਜਿਹੜਾ ਖੁੰਝਾ ਬਣ ਗਿਆ ਇੱਥੇ ਪਾਏ ਨੇ, ਸਿਰਫ ਇੰਨਾ ਕੁ ਸਪੇਸ ਛੱਡ ਕੇ। ਇਹ ਆਪਦੀ ਮਰਜ਼ੀ ਹੈ, ਜਿੰਨੀ ਸਪੇਸ ਛੱਡਣੀ ਆ ਉਹ ਛੱਡ ਸਕਦੇ ਆਪਾਂ। ਮਤਲਬ ਕਿ ਮੈਂ ਇੰਨੀ ਕੁ ਸਪੇਸ ਛੱਡੀ ਇੱਥੇ, ਇੰਨੀ ਕੁ ਤੇ ਇੰਨੀ ਕੁ। ਫਿਰ ਆਪਾਂ ਇੱਥੋਂ ਹੁਣ ਭਰ ਲੈਣਾ ਇਹਨੂੰ ਟਾਂਕਾ। ਦੇਖੋ, ਇੱਥੋਂ ਪਹਿਲਾਂ ਆਪਾਂ ਨੇ ਇੱਥੋਂ ਸੂਈ ਕੱਢ ਲਈ, ਤੇ ਐ ਮੂਹਰੇ ਧਾਗਾ ਕਰਿਆ, ਫਿਰ ਇੱਥੋਂ ਸੂਈ ਫੇਰ ਕੱਢ ਲਈ, ਐ ਥੋੜ੍ਹਾ ਜਿਹਾ ਟੇਢਾ ਟਾਂਕਾ ਲੈ ਲਿਆ ਇਸ ਤਰ੍ਹਾਂ। ਤੇ ਫਿਰ ਆਪਾਂ ਲਵੋਂ ਜੋ ਨੀਚੇ ਲੈ ਗਏ ਇਸ ਤਰ੍ਹਾਂ ਧਾਗਾ, ਤੇ ਫਿਰ ਆਪਾਂ ਇੱਥੇ ਫੇਰ ਸੂਈ ਕੱਢ ਲਈ ਨੀਚੇ, ਇਹ ਵਿਚਕਾਰ ਪੈ ਜਾਊਗਾ। ਇਹ ਥੋੜ੍ਹਾ ਜਿਹਾ ਵੱਡਾ ਰੱਖਣਾ ਆਪਾਂ ਨੇ, ਇਸ ਤਰ੍ਹਾਂ ਉੱਚਾ ਚੱਕ ਲੈਣਾ, ਮਤਲਬ ਆਪਾਂ ਨੇ ਇਸ ਤਰ੍ਹਾਂ ਇਹਦੇ ਨਾਲੋਂ ਜਿਹੜਾ ਇਹ ਵਾਲਾ ਇਹਦੇ ਨਾਲ ਥੋੜ੍ਹਾ ਜਿਹਾ ਉੱਚਾ ਚੱਕ ਲੈਣਾ ਵਿਚਕਾਰਲਾ, ਤੇ ਇਸ ਤਰ੍ਹਾਂ ਬਣ ਜੂਗਾ। ਤੇ ਤੀਜਾ ਵੀ ਆਪਾਂ ਨੇ ਟਾਂਕਾ ਇੱਧਰੋਂ ਭਰ ਲੈਣਾ ਇੱਥੋਂ, ਇਹ ਵੀ ਐ ਥੋੜ੍ਹਾ ਜਿਹਾ ਟੇਢੀ ਰੱਖ ਲੈਣੀ ਸੂਈ, ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਇਹ ਫਲਾਵਰ ਇੱਥੇ ਹੀ ਫੇਰ ਐਵੇਂ ਹੀ ਕਰ ਲੈਣਾ ਆਪਾਂ ਨੇ। ਥੋੜ੍ਹਾ ਜਿਹਾ ਟੇਢਾ ਟਾਂਕਾ ਭਰ ਕੇ ਸੂਈ ਨੀਚੇ ਲੈ ਜਾਣੀ ਆਪਾਂ, ਆਹ ਵਿਚਕਾਰਲਾ ਥੋੜਾ ਜਿਹਾ ਉੱਚਾ। ਇਹ ਸਾਰੇ ਫਲਾਵਰ ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਇੱਥੇ ਗ੍ਰੀਨ ਗੱਠਾਂ ਪਾਉਣੀਆਂ ਨੇ, ਮਤਲਬ ਗੱਠ ਤੋਪੇ ਨਾਲ। ਬਸ ਉਹ ਗ੍ਰੀਨ ਆਪਾਂ ਫਿਰ ਪਾਉਣਾ। ਹੁਣ ਧਾਗਾ ਲੈ ਲਿਆ ਆਪਾਂ ਨੇ, ਸੂਈ ਧਾਗਾ, ਤੇ ਇਸ ਤਰ੍ਹਾਂ ਇਹਦੇ ਵਿੱਚ ਗ੍ਰੀਨ ਗੱਠਾਂ ਪੈਣਗੀਆਂ। ਹੁਣ ਇਹ ਮੈਂ ਪਹਿਲਾਂ ਵੀ ਦੱਸੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਇਹ ਫੜ ਕੇ ਦੋ ਹੱਥਾਂ ਨਾਲ ਪਾਉਣਗੀਆਂ ਤੇ ਐਵੇਂ ਦੋ ਵੱਟ ਦੇ ਲਓ ਚਾਹੇ ਤਿੰਨ, ਮੈਂ ਤਿੰਨ ਦਿੱਤੇ ਨੇ। ਇਹ ਇਸ ਤਰ੍ਹਾਂ ਨੀਚੇ ਕੱਢ ਲਓ। ਕਈ ਵਾਰੀ ਗੱਠ ਉਹ ਹੋ ਜਾਂਦੀ, ਅੜਕ ਜਾਂਦੀ ਆ, ਦੇਖੋ ਫਿਰ ਇਸ ਤਰ੍ਹਾਂ ਬਣ ਜੂਗੀ। ਤੇ ਆਪਾਂ ਦੂਜੀ ਦੇਖ ਹੁਣ ਫਿਰ ਪਾਉਂਦੇ ਹਾਂ ਦੁਬਾਰਾ ਇਸ ਤਰ੍ਹਾਂ, ਤੇ ਇਹਨੂੰ ਫਿਰ ਇਹਦੇ ਨਾਲ ਦੋ ਤਿੰਨ ਪਟੇ ਦੇ ਲਓ, ਫਿਰ ਨੀਚੇ ਕੱਢ ਲਓ ਇਸ ਤਰ੍ਹਾਂ। ਨੀਚੇ ਆਹ ਧਾਗੇ ਨੂੰ ਫੜ ਲਓ ਇੱਧਰੋਂ ਥੋੜ੍ਹਾ ਜਿਹਾ, ਨਹੀਂ ਇਹ ਉਲਝ ਜਾਂਦਾ। ਤੇ ਨੀਚੇ ਆਪਾਂ ਗੱਠ ਇਹ ਧਾਗਾ ਫਿਰ ਸੌਖਾ ਹੋ ਜਾਂਦਾ, ਇਹਨੂੰ ਫੜ ਲਈਏ। ਆਹ ਦੇਖੋ, ਐ ਹੌਲੀ ਹੌਲੀ ਇਹਨੂੰ ਕੱਢੋ ਤੇ ਇਸ ਤਰ੍ਹਾਂ ਗੱਠਾਂ ਬਣ ਜਾਣਗੀਆਂ। ਬਸ ਤਿੰਨ ਕੁ ਗੱਠਾਂ ਪੈਂਦੀਆਂ ਨੇ ਇਹਦੇ ਵਿੱਚ ਨੀਚੇ। ਚਲੋ ਤਾਂ ਤਿੰਨ ਪੈਣ, ਚਾਰ ਪੈਣ, ਇਸ ਤਰ੍ਹਾਂ ਪਾ ਲੇ, ਚਾਹੇ ਵੱਧ ਪੈਣ। ਇਹ ਦੇਖੋ, ਇਹ ਥੋੜ੍ਹੀ ਜਿਹੀਆਂ ਫਰੇਮ ਤੇ ਔਖੀਆਂ ਪੈਂਦੀਆਂ ਨੇ, ਅੱਡੇ ਤੇ ਸੌਖੀਆਂ ਪੈ ਜਾਂਦੀਆਂ ਨੇ। ਬਸ ਇਸ ਤਰ੍ਹਾਂ ਆਪਾਂ ਨੇ ਪਾ ਲੈਣੀਆਂ ਨੇ।
ਇਸ ਤਰ੍ਹਾਂ ਬਣ ਜਾਣਗੇ ਇਹ। ਇਹ ਸਾਰਿਆਂ 'ਚ ਆਪਾਂ ਇਸੇ ਤਰ੍ਹਾਂ ਹੀ ਭਰ ਲੈਣਾ, ਜਿੰਨੇ ਵੀ ਆਪਾਂ ਫਲਾਵਰ ਬਣਾਵਾਂਗੇ ਉਹਨਾਂ 'ਚ ਇਹ ਗੱਠਾਂ ਇਸੇ ਤਰ੍ਹਾਂ ਪੈ ਜਾਣਗੀਆਂ। ਦੇਖੋ, ਫਿਰ ਮੈਂ ਤੁਹਾਨੂੰ ਦਿਖਾਇਆ ਪਹਿਲਾਂ ਵੀ, ਫਿਰ ਇਹ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦਾ ਹੈ। ਮਤਲਬ ਘੇਰਾ ਤੇ ਆਪਾਂ ਨੇ ਬਾਹਾਂ ਤੇ ਪਾਇਆ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਜਰੂਰ ਦੱਸਿਆ ਕਰੋ ਕਮੈਂਟਾਂ 'ਚ ਵੀ ਤੁਹਾਨੂੰ ਇਹ ਕਿਵੇਂ ਲੱਗਿਆ, ਸੌਖਾ ਲੱਗਿਆ, ਔਖਾ ਲੱਗਿਆ, ਸੋਹਣਾ ਲੱਗਿਆ, ਨਾ ਲੱਗਿਆ, ਸਾਰਾ ਦੱਸਣਾ ਹੈ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।